ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਪਾਸੇ ਤਾਂ ਸ਼੍ਰੋਮਣੀ ਅਕਾਲੀ ਦਲ, ਉਹਦਾ ਕਾਟੋ ਕਲੇਸ਼ ਵੱਧ ਰਿਹਾ ਹੈ, ਲਗਾਤਾਰ ਵੱਧ ਰਿਹਾ ਹੈ। ਕੱਲ੍ਹ ਪਤਾ ਲੱਗੂਗਾ ਜਦੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਊਗਾ ਬਾਗੀ ਧੜਾ, ਤੇ ਫਿਰ ਉਸ ਤੋਂ ਬਾਅਦ ਅਕਾਲੀ ਦਲ ਬਚਾਓ ਲਹਿਰ ਚੱਲੂਗੀ। ਤੇ ਦੂਜੇ ਪਾਸੇ ਇੱਕ ਨਵੀਂ ਲਹਿਰ, ਪੰਥਕ ਲਹਿਰ, ਉਹਦਾ ਉਭਾਰ ਵੀ ਨਜ਼ਰ ਆ ਰਿਹਾ ਹੈ। ਉਹਦੇ ਸੰਕੇਤ ਮਿਲ ਰਹੇ ਨੇ ਕਿ ਦਲਜੀਤ ਸਿੰਘ ਕਲਸੀ, ਕੁਲਵੰਤ ਸਿੰਘ ਰਾਊਕੇ, ਭਗਵੰਤ ਸਿੰਘ ਬਾਜੇਕੇ, ਇਹ ਸਾਰੇ ਜਿਹੜੇ ਡਿਬਰੂਗੜ੍ਹ 'ਚ ਬੈਠੇ ਨੇ ਜੇਲ੍ਹ ਦੇ ਵਿੱਚ, ਉਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਜਿਮਨੀ ਚੋਣ ਲੜਨਗੇ, ਆਉਣ ਵਾਲੀਆਂ ਜਿਹੜੀਆਂ ਚਾਰ ਚੋਣਾਂ ਨੇ ਨਾ, ਉਹਨਾਂ 'ਚ ਲੜਨਗੇ। ਕੀ ਇਹ ਫੈਸਲਾ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਹੈ? ਕੀ ਉਹਨਾਂ ਦੀ ਸਲਾਹ ਨਾਲ ਹੈ? ਕੀ ਕੋਈ ਨਵੀਂ ਇੱਕ ਪਾਰਟੀ ਦੇ ਤੌਰ ਤੇ ਇਮਰਜ ਹੋਣਾ ਹੈ ਸਾਰਾ ਕੁਝ? ਇਹ ਸਾਰੀਆਂ ਗੱਲਾਂ ਦੀ ਲੋੜ ਹੈ ਕਰਨ ਦੀ, ਉਹਦੇ ਬਾਰੇ ਵਿਚਾਰ ਕਰਨ ਦੀ। ਇਹੀ ਅੱਜ ਆਪਾਂ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਜਿਵੇਂ ਮੈਂ ਅਕਸਰ ਤੁਹਾਡੇ ਨਾਲ ਗੱਲ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਹੁਣ ਗੱਲ ਕਰੀਏ, ਦੇਖੋ ਕਾਟੋ ਕਲੇਸ਼ ਤਾਂ ਅਕਾਲੀ ਦਲ ਦਾ ਕਾਫੀ ਹੱਦ ਤੱਕ ਵਧਿਆ ਹੋਇਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਕੱਲ੍ਹ ਨੂੰ ਜਦੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਹੈ ਇੱਕ ਧੜੇ ਨੇ, ਉਹਨੂੰ ਬਾਗੀ ਧੜਾ ਕਹਿ ਲਓ, ਨਾਰਾਜ਼ ਧੜਾ ਕਹਿ ਲਓ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ, ਜੋ ਮਰਜ਼ੀ ਨਾਮ ਦੇ ਲਓ, ਲੇਕਿਨ ਉਹਨਾਂ ਬਾਰੇ ਜੋ ਦੱਸਿਆ ਗਿਆ, ਜੋ ਸੰਕੇਤ ਦਿੱਤੇ ਨੇ, ਖਾਸ ਤੌਰ ਤੇ ਸਰਜੀਤ ਸਿੰਘ ਰੱਖੜਾ ਨੇ ਦੁੱਖ ਨਿਵਾਰਨ ਸਾਹਿਬ ਪਟਿਆਲਾ ਇੱਕ ਪ੍ਰੈਸ ਕਾਨਫਰੰਸ ਕਰਕੇ ਕਿ ਦੇਖੋ ਗਲਤੀਆਂ ਹੋਈਆਂ ਨੇ, ਵੱਡੇ ਗੁਨਾਹ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ, ਤੇ ਅਸੀਂ ਉਸ ਵੇਲੇ ਚੁੱਪ ਰਹੇ, ਭਾਵੇਂ ਉਹ ਡੇਰਾ ਮੁਖੀ ਨੂੰ ਮਾਫੀ ਦਾ ਮਸਲਾ ਸੀ, ਭਾਵੇਂ ਬੇਅਦਬੀ ਬਹਿਬਲ ਕਲਾਂ ਜਾਂ ਉਦੋਂ ਪਹਿਲਾਂ ਜਿਹੜਾ ਸਵਾਂਗ ਰਚਾਇਆ ਸੀ ਡੇਰਾ ਮੁਖੀ ਨੇ ਗੁਰੂ ਗੋਬਿੰਦ ਸਿੰਘ ਦਾ, ਅਸੀਂ ਰਹੇ ਚੁੱਪ, ਤੇ ਚੁੱਪ ਰਹਿਣਾ ਵੀ ਗੁਨਾਹ ਹੈ। ਇਸ ਕਰਕੇ ਅਸੀਂ ਆਪਣੇ ਗੁਨਾਹਾਂ ਦੀ ਮੰਗਾਂਗੇ ਮਾਫੀ, ਲਿਖਤੀ ਮਾਫੀ। ਤੇ ਜੇ ਉਹ ਸਾਰੇ ਗੁਨਾਹ ਲਿਖ ਕੇ ਕਿ ਸਾਡੀ ਲੀਡਰਸ਼ਿਪ ਨੇ, ਮਤਲਬ ਕਿ ਸੁਖਬੀਰ ਸਿੰਘ ਬਾਦਲ ਨੇ ਜਾਂ ਪ੍ਰਕਾਸ਼ ਸਿੰਘ ਬਾਦਲ ਨੇ ਇਹ ਗੁਨਾਹ ਕੀਤੇ, ਉਹਨਾਂ ਨੇ ਮਾਫ ਕੀਤਾ, ਉਹਨਾਂ ਨੇ ਜਿਹੜੀ ਫਿਲਮ ਮੈਸੇਂਜਰ ਆਫ ਗੋਡ ਦੇ ਮਾਮਲੇ 'ਚ ਇਹ ਕੀਤਾ, ਸਵਾਂਗ ਦੇ ਮਾਮਲੇ 'ਚ ਇਹ ਕੀਤਾ, ਉਦੋਂ ਬਾਅਦ ਜਿਵੇਂ ਮਾਫੀ ਦਵਾਈ ਗਈ, ਜਿਵੇਂ ਦੁਰਵਰਤੋਂ ਹੋਈ ਅਕਾਲ ਤਖਤ ਸਾਹਿਬ ਦੀ, ਜਿਵੇਂ ਜਥੇਦਾਰਾਂ ਨੂੰ ਬੁਲਾਇਆ ਗਿਆ, ਸਾਰੀਆਂ ਗੱਲਾਂ ਜੇ ਲਿਖ ਕੇ ਉਹਨਾਂ ਨੇ ਪੇਸ਼ ਕਰਤਾ ਕਿ ਸਾਨੂੰ ਮਾਫ ਕਰੋ ਤੇ ਸਜ਼ਾ ਲਵਾ ਲਈ, ਤਨਖਾਹ ਲਾਉਣ ਤੋਂ ਬਾਅਦ ਉਹ ਸਾਰਾ ਕੁਝ ਗਲ ਪੈ ਜੂ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਤੇ ਲੀਡਰਸ਼ਿਪ ਤੇ। ਇਹ ਚਾਲ ਹੈ ਉਹਨਾਂ ਦੀ। ਇਹ ਕਾਟੋ ਕਲੇਸ਼ ਤਾਂ ਵਧ ਹੀ ਰਿਹਾ। ਇਹਦੇ ਵਿੱਚ ਦੇਖੋ, ਬਰਜਿੰਦਰ ਸਿੰਘ ਹਮਦਰਦ ਦੋਨੇ ਪਾਸੇ, ਦੋਨੇ ਬੰਦੇ ਜਿਹੜੇ ਅਜੀਤ ਅਖਬਾਰ ਦੇ ਐਡੀਟਰ, ਉਹਨਾਂ ਦੇ ਫਾਰਮ ਹਾਊਸ ਤੇ ਇਕੱਠੇ ਹੋਏ ਸੀ ਇਹ ਸਾਰੇ, ਤੇ ਕੀ ਉਹਨਾਂ ਤੇ ਆਸ ਰੱਖੀ ਬੈਠੇ ਨੇ ਜਾਂ ਉਹਨਾਂ ਦੀ ਗਾਈਡੈਂਸ? ਇਹ ਤਾਂ ਅੱਜ ਦਾ ਮਸਲਾ ਨਹੀਂ, ਅੱਜ ਦਾ ਮਸਲਾ ਅਸਲ ਹੋਰ ਹੈ। ਇਹ ਹੈ ਵੀ ਇਹ ਤਾਂ ਇੱਕ ਵੱਡੀ ਚੁਣੌਤੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਇਕੱਠਾ ਰਹੂ ਵੀ ਕਿ ਨਹੀਂ ਰਹੂਗਾ। ਇਹ ਕੋਈ ਵੈਸੇ ਪਹਿਲੀ ਵਾਰ ਨਹੀਂ ਹੋਇਆ, ਜੇ ਕਹੀਏ ਕਿ ਬਹੁਤ ਪਹਿਲੀ ਵਾਰ ਹੀ ਇਸ ਤਰ੍ਹਾਂ, ਪਹਿਲਾਂ ਵੀ ਹੁੰਦਾ ਰਿਹਾ ਆ। ਪਿੱਛੇ ਜਦੋਂ ਗੁਰਚਰਨ ਸਿੰਘ ਟੌਹੜਾ ਜਥੇਦਾਰ ਸਾਹਿਬ ਤੇ ਪ੍ਰਕਾਸ਼ ਸਿੰਘ ਬਾਦਲ, ਉਦੋਂ ਹੋਇਆ। ਉਦੋਂ ਪਹਿਲਾਂ ਜਦੋਂ ਮਾਸਟਰ ਤਾਰਾ ਸਿੰਘ ਨੂੰ ਕੱਢਣਾ ਸੀ, ਸੰਤ ਫਤਿਹ ਸਿੰਘ ਲਿਆਂਦਾ। ਫਿਰ ਜਿਵੇਂ ਹੁਣ ਕਹਿੰਦੇ ਨੇ ਕਿ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਬਕਾ ਨੂੰ ਲੈ ਆਈਏ, ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਆਈਏ, ਪਹਿਲਾਂ ਵੀ ਹੋਇਆ। ਪਹਿਲਾਂ ਅਛਰ ਸਿੰਘ ਉਹਨਾਂ ਨੂੰ ਲਿਆਂਦਾ ਸੀ, ਫਿਰ ਹੈੱਡ ਗ੍ਰੰਥੀ ਹਰਿਮੰਦਰ ਸਾਹਿਬ ਦੇ ਗਿਆਨੀ ਭੁਪਿੰਦਰ ਸਿੰਘ ਵੀ ਬਣੇ ਸੀ। ਤੋ ਇਹ ਅਕਾਲੀ ਚੱਲਦਾ ਰਹਿੰਦਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਲੇਕਿਨ ਇੱਕ ਨਵੀਂ ਗੱਲ ਜਿਹੜੀ ਇਹਨਾਂ ਦਿਨਾਂ 'ਚ ਉੱਭਰ ਕੇ ਸਾਹਮਣੇ ਆ ਰਹੀ ਹੈ, ਖਾਸ ਤੌਰ ਤੇ ਪਿਛਲੇ 2-3 ਦਿਨ ਤੋਂ। ਦੇਖੋ, ਪਹਿਲਾਂ ਸਭ ਤੋਂ ਤਾਂ ਜਿਹੜੇ ਡਿਬਰੂਗੜ੍ਹ ਦੇ ਵਿੱਚ ਬੈਠੇ ਸੀ, ਜਿਹੜੇ 10 ਬੰਦੇ ਨੇ ਅੰਮ੍ਰਿਤਪਾਲ ਸਿੰਘ ਦੇ ਨਾਲ, ਜਿਨ੍ਹਾਂ ਤੇ NSA ਲੱਗਿਆ ਹੋਇਆ ਹੈ, ਉਹਨਾਂ ਦੇ ਵਿੱਚ ਇੱਕ ਬਰਸੀਮ ਵੱਢ ਰਿਹਾ ਸੀ ਜਿੱਥੇ ਫੜਿਆ ਗਿਆ, ਭਗਵੰਤ ਸਿੰਘ ਬਾਜੇਕੇ, ਜਿਹੜਾ ਪ੍ਰਧਾਨ ਮੰਤਰੀ ਲਿਖਦਾ ਹੈ, ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਹੈ, ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੱਖਾਂ ਫਾਲੋਅਰਸ ਨੇ ਉਹਦੇ। ਤੇ ਉਹ ਬੰਦਾ, ਉਹਨੇ ਐਲਾਨ ਕਰਤਾ, ਉਹਦੇ ਨਾਬਾਲਗ ਬੇਟੇ ਨੇ, ਕਿ ਜੀ ਬਾਜੇਕੇ ਮੇਰੇ ਪਿਤਾ ਜੀ ਚੋਣ ਲੜਨਗੇ ਗਿੱਦੜਬਾਹਾ ਤੋਂ, ਇਹ ਉਹਨਾਂ ਨੇ ਕਿਹਾ। ਆ ਜਾਓ ਫਿਰ ਉਸ ਤੋਂ ਬਾਅਦ, ਹਾਲਾਂਕਿ ਜੇ ਦੇਖੀਏ ਬਾਜੇਕੇ ਤਾਂ ਉਸ ਤਰ੍ਹਾਂ ਦੀ ਕੋਈ ਨਹੀਂ ਹੈ, ਅੰਮ੍ਰਿਤਪਾਲ ਸਿੰਘ ਨਾਲ ਤਾਂ ਜ਼ਰੂਰ ਸੀ ਸਾਂਝ। ਪਹਿਲਾਂ ਤਾਂ ਅੰਮ੍ਰਿਤਪਾਲ ਸਿੰਘ ਵੀ ਤਾਂ ਪਹਿਲਾਂ ਰੋਡੀ ਭੁੱਡੀ ਸਾਧ ਸੰਗਤ 'ਚ ਹੀ ਆਉਂਦਾ ਸੀ, ਬਾਅਦ ਚ ਅੰਮ੍ਰਿਤ ਛਕਿਆ, ਬਾਅਦ ਚ ਬਾਣਾ, ਇਹਨੇ ਵੀ ਇਸ ਤਰ੍ਹਾਂ ਹੀ ਕੀਤਾ। ਤੇ ਇਹਦੇ ਤਾਂ ਕਈ ਕੇਸ ਚੱਲਦੇ ਨੇ, ਕਈ ਕਿਸਮ ਦੇ ਕੇਸ ਨੇ, NDPS ਦਾ ਵੀ ਕੇਸ ਹੈ, ਉਹ ਗੱਲ ਇਹਦੀ ਵੱਖ ਹੈ। ਲੇਕਿਨ ਦੋ ਹੋਰ ਡਿਵੈਲਪਮੈਂਟ ਹੋਈਆਂ ਉਸ ਤੋਂ ਬਾਅਦ। ਇੱਕ ਹੋਈ ਕੁਲਵੰਤ ਸਿੰਘ ਰਾਓਕੇ ਦੀ। ਕੁਲਵੰਤ ਸਿੰਘ ਰਾਓਕੇ ਦਾ ਤਾਂ ਪਿਛੋਕੜ ਵਧੀਆ, ਪੰਥਕ ਹੈ। ਇਹਦੇ ਪਿਤਾ ਚੜ੍ਹਤ ਸਿੰਘ ਉਹ ਵੀ ਖੜੇ ਹੋਏ ਸੀ ਇੱਕ ਵਾਰੀ ਇਲੈਕਸ਼ਨ 'ਚ। ਇਹ ਵੱਖਰੀ ਗੱਲ ਹੈ ਕਿ ਉਦੋਂ ਇਲੈਕਸ਼ਨ ਇੱਕ ਦਿਨ ਪਹਿਲਾਂ ਪੋਸਟਪੋਨ ਕੀਤੀ ਗਈ ਸੀ, ਤੁਹਾਨੂੰ ਯਾਦ ਹੋਊ, ਸ਼ਾਇਦ 91 ਦੀ ਗੱਲ ਹੈ ਉਹ। ਤੇ ਫਿਰ ਉਹਨਾਂ ਤੇ ਵੀ NSA ਲੱਗਿਆ ਸੀ। ਇਹ ਸਿੱਖ ਸਟੂਡੈਂਟ ਫੈਡਰੇਸ਼ਨ 'ਚ ਰਿਹਾ ਤੇ ਇਹ ਬੰਦਾ ਬਿਜਲੀ ਬੋਰਡ ਦਾ ਕਲਰਕ ਵੀ ਰਿਹਾ। ਇਹਦੀ ਬੈਕਗ੍ਰਾਉਂਡ ਪੰਥਕ ਹੈ। ਔਰ ਕੁਲਵੰਤ ਸਿੰਘ ਰਾਓਕੇ ਇਹ ਬਰਨਾਲੇ ਤੋਂ, ਜਿੱਥੇ ਮੀਤ ਹੇਅਰ ਨੇ ਸੀਟ ਖਾਲੀ ਕੀਤੀ ਹੈ, ਉੱਥੋਂ ਖੜ੍ਹਨ ਦਾ ਫੈਸਲਾ ਕਰ ਲਿਆ। ਫਿਰ ਆ ਜੋ ਤੀਜੀ ਗੱਲ, ਤੀਜਾ ਬੰਦਾ ਕਾਫੀ ਮਸ਼ਹੂਰ ਹੈ ਇਹ, ਤੇ ਤੀਜਾ ਬੰਦਾ ਜਿਹਦੇ ਦਲਜੀਤ ਸਿੰਘ ਕਲਸੀ, ਇਹ ਦੀਪ ਸਿੱਧੂ ਦੇ ਨਾਲ ਵੀ ਸੀ। ਇੱਕ ਇਹ ਵੀ ਗੱਲ ਹੈ, ਅੰਮ੍ਰਿਤਪਾਲ ਸਿੰਘ ਦੇ ਪ੍ਰਧਾਨ ਬਣਨ ਤੋਂ ਪਹਿਲਾਂ, ਵਾਰਸ ਪੰਜਾਬ ਦੇ ਪ੍ਰਧਾਨ ਬਣਨ ਤੋਂ ਪਹਿਲਾਂ ਇਹਨਾਂ ਦੀ ਸਾਂਝ ਸੀ, ਖਾਸ ਤੌਰ ਦਲਜੀਤ ਸਿੰਘ ਕਲਸੀ ਦੀ। ਸੋ ਦਲਜੀਤ ਸਿੰਘ ਕਲਸੀ, ਉਹਦੀ ਪਤਨੀ ਨੇ ਕਿਹਾ, ਧਰਮ ਪਤਨੀ ਨੇ, ਕਿ ਜਿਹੜੇ ਮੇਰੇ ਪਤੀ ਦਲਜੀਤ ਸਿੰਘ ਕਲਸੀ ਇਹ ਡੇਰਾ ਬਾਬਾ ਨਾਨਕ ਤੋਂ ਚੋਣ ਲੜਨਗੇ। ਡੇਰਾ ਬਾਬਾ ਨਾਨਕ ਨਾਨਕੇ ਨੇ ਦਲਜੀਤ ਸਿੰਘ ਕਲਸੀ ਦੇ, ਉੱਥੋਂ ਚੋਣ ਲੜਨ ਦਾ ਫੈਸਲਾ ਕਰ ਲਿਆ, ਐਲਾਨ ਹੀ ਕਰਤਾ ਪਤਨੀ ਨੇ। ਬਾਜੇਕੇ ਬਾਰੇ ਤਾਂ ਦੋ ਰਾਵਾਂ ਹੋ ਸਕਦੀਆਂ ਨੇ ਕਿ ਜੀ ਉਹ ਤਾਂ ਬੱਚੇ ਨੇ ਐਲਾਨ ਕੀਤਾ। ਇੱਥੇ ਤਾਂ ਦੋਨਾਂ ਦੇ, ਇੱਥੇ ਜਿਹੜਾ ਕੁਲਵੰਤ ਸਿੰਘ ਰਾਓਕੇ ਦਾ ਜਿਹੜਾ ਐਲਾਨ ਕੀਤਾ ਹੈ, ਉਹਦੇ ਚਚੇਰੇ ਭਰਾ ਮਹਾ ਸਿੰਘ ਨੇ ਕੀਤਾ ਹੈ। ਤੇ ਦਲਜੀਤ ਸਿੰਘ ਕਲਸੀ ਦਾ ਜਿੱਥੋਂ ਸੁਖਜਿੰਦਰ ਸਿੰਘ ਰੰਧਾਵਾ ਦੀ ਸੀਟ ਖਾਲੀ ਹੋਈ ਹੈ ਡੇਰਾ ਬਾਬਾ ਨਾਨਕ, ਉੱਥੋਂ ਉਹਦੀ ਪਤਨੀ ਨੇ ਕੀਤਾ। ਤਿੰਨ ਐਲਾਨ ਹੋ ਗਏ। ਮੈਨੂੰ ਇਹ ਸੀ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਇਹਦੇ 'ਚ ਕੋਈ ਬਿਆਨ ਨਹੀਂ, ਕੀ ਉਹਨਾਂ ਦੀ ਮਰਜ਼ੀ ਨਾਲ ਹੈ ਜਾਂ ਸਿਰਫ ਇਸ ਕਰਕੇ ਹੋ ਗਏ ਵੀ ਅੱਜ ਕੱਲ੍ਹ ਥੋੜ੍ਹੀ ਗੱਲ ਬਣੀ ਹੋਈ ਹੈ, ਜਿਵੇਂ ਇਹ ਦੋ ਬੰਦਿਆਂ ਦੀ ਬਣ ਗਈ, ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ, ਦੂਜੇ ਪਾਸੇ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ। ਲਹਿਰ ਹੀ ਹੈ ਨਾ, ਨਹੀਂ ਤਾਂ ਸਰਬਜੀਤ ਸਿੰਘ ਖਾਲਸਾ ਪਹਿਲਾਂ ਦੋ ਵਾਰੀ ਕਿਉਂ ਹਾਰਦੇ? ਇੱਕ ਵਾਰੀ ਭਦੌੜ ਤੇ ਇੱਕ ਵਾਰੀ ਬਠਿੰਡਾ ਤੋਂ ਲੋਕ ਸਭਾ ਦੀ। ਤੇ ਇੱਕ ਨਵੀਂ ਜਿਹੀ ਲਹਿਰ ਜਾਂ ਲੋਕਾਂ ਦੇ ਮਨਾਂ 'ਚ ਅਕਾਲੀ ਦਲ ਨੂੰ, ਜਿਵੇਂ ਆਮ ਆਦਮੀ ਪਾਰਟੀ ਨਹੀਂ ਜਿੱਤੀ ਸੀ, ਸੱਚੀ ਗੱਲ ਤਾਂ ਇਹ ਹੈ, ਲੋਕਾਂ ਨੇ ਇਹਨਾਂ ਨੂੰ ਨਹੀਂ ਜਿਤਾਇਆ, ਅਕਾਲੀ ਦਲ ਤੇ ਕਾਂਗਰਸ ਨੂੰ ਹਰਾਇਆ ਸੀ। ਬਿਲਕੁਲ ਉਵੇਂ ਇਸ ਵਾਰ ਲੋਕਾਂ ਨੇ ਅਕਾਲੀਆਂ ਨੂੰ ਹਰਾਇਆ, ਗੁੱਸਾ ਹੈ ਲੋਕਾਂ ਦੇ ਮਨਾਂ 'ਚ। ਤੋ ਹੋ ਸਕਦਾ ਇਸ ਨੂੰ ਲੈ ਕੇ ਆਪ ਹੁਦਰੇ ਬਿਆਨ ਵੀ ਚਲੋ ਅਸੀਂ ਵੀ ਖੜ੍ਹ ਜਾਂਦੇ ਹਾਂ, ਵੀ ਭਾਈ ਅੰਮ੍ਰਿਤਪਾਲ ਦੀ ਸਹਿਮਤੀ ਹੈ ਜਾਂ ਨਹੀਂ, ਇਹਦਾ ਕੁਛ ਨਹੀਂ ਪਤਾ, ਉਹ ਤਾਂ ਜੇਲ੍ਹ 'ਚ ਹੈ।
ਫਿਰ ਮੈਨੂੰ ਮੇਰੇ ਇੱਕ ਦੋਸਤ ਨੇ ਦੱਸਿਆ, ਕਹਿੰਦੇ ਮੇਰੇ ਉਹਨਾਂ ਦੇ ਪਰਿਵਾਰ ਨਾਲ ਗੱਲ ਹੋਈ ਹੈ ਤੇ ਇਹ ਗੱਲਾਂ ਨਿਰਮੂਲ ਨੇ ਕਿ ਉਹਨਾਂ ਦਾ ਗਰੁੱਪਿਜ਼ਮ ਹੈ। ਹੋਊ ਇੱਕ, ਮੈਨੂੰ ਨਹੀਂ ਕਦੇ ਪਤਾ, ਪਰ ਇਹ ਗੱਲ ਉਹਨਾਂ ਦੀ ਸਹਿਮਤੀ ਨਾਲ ਹੈ, ਕਿਉਂਕਿ ਕਹਿੰਦੇ ਇਹ ਸਾਰੇ ਦੱਸਦੇ ਦੋ ਬੈਰਕਾਂ 'ਚ ਨੇ, ਇੱਕ ਬੈਰਕ 'ਚ 6 ਬੰਦੇ, 4 ਬੰਦੇ ਨੇ ਜਿੱਥੇ ਦਲਜੀਤ ਸਿੰਘ ਕਲਸੀ ਹੈ, ਦੂਜੇ ਪਾਸੇ 6 ਨੇ, ਇਸ ਤਰ੍ਹਾਂ ਦੀ ਗੱਲ ਹੈ। ਕਹਿੰਦੇ ਵੈਸੇ ਕੋਈ ਐਡਾ ਆਪਸ 'ਚ ਗਰੁੱਪਿਜ਼ਮ ਨਹੀਂ ਹੈ, ਪਰ ਜੇ ਹੋ ਵੀ ਇਹ ਜਿਹੜੀ ਤਿੰਨਾਂ ਨੂੰ, ਦੋ ਨੂੰ ਤਾਂ ਖੜਾ ਕਰਨਾ ਅੰਮ੍ਰਿਤਪਾਲ ਦੀ ਸਹਿਮਤੀ ਹੈ। ਬਾਜੇਕੇ ਬਾਰੇ ਇਹ ਕਿਹਾ ਗਿਆ ਵੀ ਜੇ ਉਹ ਖੜ ਵੀ ਜਾਂਦਾ ਅਸੀਂ ਸਪੋਰਟ ਤਾਂ ਉਹਦੀ ਕਰਾਂਗੇ। ਹੁਣ ਇਸ ਕਿਸਮ ਦੀ ਗੱਲ ਹੈ। ਹੁਣ ਆ ਜਾਓ ਕਿ ਇਹ ਜੇ ਉਭਾਰ ਜਿਹੜਾ ਨਜ਼ਰ ਆ ਰਿਹਾ ਹੈ ਇਸ ਤਰ੍ਹਾਂ ਦਾ, ਇਹਦੇ 'ਚ ਇੱਕ ਡਿਵੈਲਪਮੈਂਟ ਹੋਰ ਵੀ ਦੇਖ ਲਈਏ। ਜਿਹੜੀ ਬੀਬੀ ਸੁਰਜੀਤ ਕੌਰ ਹੈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਤੇ ਜਲੰਧਰ ਦੀ ਚੋਣ ਲੜ ਰਹੀ ਹੈ, ਜਲੰਧਰ ਵੈਸਟ ਦੀ, ਉਹ ਬੀਬੀ ਸੁਰਜੀਤ ਕੌਰ ਨੇ ਅੰਮ੍ਰਿਤਪਾਲ ਸਿੰਘ ਨੂੰ ਅਪੀਲ ਕੀਤੀ ਹੈ ਕਿ ਸਾਡੀ ਮਦਦ ਕਰੋ। ਜੇ ਇਸ ਤਰ੍ਹਾਂ ਹੋਇਆ ਕਿ ਉਹ ਅੱਜ ਕੱਲ੍ਹ ਬਾਗੀ ਧੜੇ ਦੀ ਕੈਂਡੀਡੇਟ ਬਣੀ ਹੈ, ਬਾਗੀ ਧੜਾ ਇਹ ਕਹਿੰਦਾ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ ਕਿ ਅਸੀਂ ਮਦਦ ਕਰ ਰਹੇ ਹਾਂ, ਤਾਂ ਸਾਰੇ ਹੀ ਕਹਿ ਰਹੇ ਨੇ, ਕੱਲ੍ਹ ਸੁਰਜੀਤ ਸਿੰਘ ਰੱਖੜਾ ਨੇ ਵੀ ਕਿਹਾ ਸੀ। ਜੇ ਇਸ ਤਰੀਕੇ ਨਾਲ ਅਡਾਪਟ ਕਰਨੇ ਸ਼ੁਰੂ ਹੋ ਗਏ ਤੇ ਫਿਰ ਇੱਕ ਖਾਸ ਕਿਸਮ ਦੀ ਚੁਣੌਤੀ ਹੋਰ ਖੜੀ ਹੋਊਗੀ ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ, ਕਿਉਂਕਿ ਪਹਿਲਾਂ ਹੀ ਜਿਹੜੇ ਉਹ ਤਾਂ ਲੋਕਾਂ ਦੇ ਮਨਾਂ ਚੋਂ ਤਾਂ ਉਤਰੇ ਹੋਏ ਨੇ। ਉਤਰੇ ਕਿਉਂ ਨੇ? ਪਰਿਵਾਰ ਕਰਕੇ। ਵੈਸੇ ਤਾਂ ਕਮਾਲ ਹੀ ਹੋਈ ਹੈ, ਸੁਰਜੀਤ ਸਿੰਘ ਰੱਖੜਾ ਗੱਲ ਤਾਂ ਠੀਕ ਕਹਿ ਰਹੇ ਨੇ ਕਿ ਜੇ ਅਸੀਂ ਚੁੱਪ ਰਹੇ, ਚੁੱਪ ਤਾਂ ਭਾਈ ਸਾਰੇ ਤੁਸੀਂ ਕਰਾਏ ਹੋਏ ਸੀ। ਚਲੋ ਰੱਖੜੇ ਬਾਰੇ ਤਾਂ ਚਲੋ ਪਰਿਵਾਰ ਦਾ ਕੋਈ ਮੈਂਬਰ ਨਹੀਂ, ਬਾਕੀਆਂ ਦੇ ਬਾਰੇ ਤਾਂ ਨਾਂ ਲਈ ਚੱਲੀਏ, ਸਭ ਦਾ ਕਿਸੇ ਨਾ ਕਿਸੇ ਨੂੰ ਕੁਝ ਦਿੱਤਾ ਗਿਆ ਸੀ, ਸਾਰਿਆਂ ਨੂੰ ਹੀ, ਏ ਤੋਂ ਜ਼ੈਡ ਤੱਕ। ਪ੍ਰੇਮ ਸਿੰਘ ਚੰਦੂਮਾਜਰਾ ਦਾ ਮੁੰਡਾ ਹਰਿੰਦਰਪਾਲ ਸਿੰਘ ਚੰਦੂਮਾਜਰਾ MLA ਵੀ, ਟਿਕਟ ਵੀ, ਸੁਖਦੇਵ ਸਿੰਘ ਢੀਂਡਸਾ ਦਾ ਮੁੰਡਾ ਪਰਮਿੰਦਰ ਸਿੰਘ ਵਿੱਤ ਮੰਤਰੀ, ਔਰ ਇਹਦਾ ਮੁੰਡਾ ਗੁਰਪ੍ਰੀਤ ਮਲੂਕੇ ਦਾ ਮੁੰਡਾ ਚੇਅਰਮੈਨ, ਮਤਲਬ ਨਾਂ ਲਈ ਚਲੋ ਤੁਸੀਂ ਜਿਹੜੇ ਵੀ ਨੇ, ਚਾਰ ਵਾਰੀ ਮੈਂਬਰ ਬੀਬੀ ਜਗੀਰ ਕੌਰ, ਸਭ ਨੂੰ ਦਿੱਤਾ, ਸਭ ਨੇ ਮਲਾਈਆਂ ਖਾਧੀਆਂ ਨੇ। ਇਸ ਕਰਕੇ ਵਿਰੋਧੀਆਂ ਦੇ ਖਿਲਾਫ ਵੀ, ਵਿਰੋਧੀ ਧੜੇ ਤੇ ਵੀ ਕੋਈ ਇੰਨਾ ਨਹੀਂ ਲੋਕ ਕਹਿੰਦੇ। ਤੇ ਫਿਰ ਉਹਨਾਂ ਦੀ ਸਾਂਝ ਜਿਹੜੀ ਪਾਉਂਦੇ ਨੇ ਭਾਰਤੀ ਜਨਤਾ ਪਾਰਟੀ ਨਾਲ, ਤੋਂ ਇਹ ਆਪਸ 'ਚ ਦੋਨੇ ਧੜੇ, ਇਹਨਾਂ ਦੋਨਾਂ ਦੇ ਮਾਮਲੇ ਦੇ ਵਿੱਚ ਲੋਕਾਂ ਨੂੰ ਲੱਗਦਾ ਜੇ ਇਹ ਵੀ ਆਉਂਦੇ ਨੇ ਫਿਰ ਵੀ ਕਿੰਨਾ ਕੁ ਫਰਕ ਪਊਗਾ।
ਮੈਂ ਕੱਲ੍ਹ ਇੱਕ ਬੰਦੇ ਦੀ ਗੱਲ ਸੁਣ ਕੇ ਹੈਰਾਨ ਹੋ ਗਿਆ ਕਿ ਲੋਕ ਇਸ ਲੈਵਲ ਤੱਕ ਸੋਚਣ ਲੱਗ ਗਏ। ਕਹਿੰਦੇ ਅਸੀਂ ਇਹ ਕਹਿ ਰਹੇ ਹਾਂ ਹੁਣ ਲੋਕਾਂ ਨੂੰ ਕਿ ਜਦੋਂ ਆਪ ਇੱਕ ਸ਼ੇਰੇ ਪੰਜਾਬ ਦਲ ਬਲਦੇਵ ਸਿੰਘ ਵਡਾਲਾ ਨੇ ਐਲਾਨ ਕੀਤਾ ਨਾ, ਉਸ ਵੇਲੇ ਦੀ ਗੱਲ ਮੈਂ ਦੱਸ ਰਿਹਾ। ਉਹ ਕਹਿੰਦੇ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਇੱਕ ਲਿਸਟ ਬਣਾਓ ਇਹ ਸਾਰੇ ਅਕਾਲੀਆਂ ਦੀ, ਚਾਹੇ ਉਹ ਏ ਧੜੇ ਦੇ ਨੇ, ਚਾਹੇ ਬੀ ਧੜੇ ਦੇ ਨੇ, ਚਾਹੇ ਉਹ ਬਾਦਲ ਧੜਾ, ਚਾਹੇ ਬਾਗੀ ਧੜਾ ਹੈ, ਉਹਨਾਂ ਦੀ ਇਹ ਲਿਸਟ ਬਣਾਓ ਵੀ ਜਦੋਂ ਉਹ ਸਿਆਸਤ 'ਚ ਆਏ ਸੀ, ਉਹ ਉਹਨਾਂ ਕੋਲ ਆਰਥਿਕ ਤੌਰ ਤੇ ਕੀ ਸੀ ਤੇ ਉਹਨਾਂ ਦਾ ਕਿੰਨਾ ਜਿਹੜਾ ਹੈ ਵਧਿਆ ਉਹਨਾਂ ਦੀ ਪੈਸਾ, ਉਹਦੇ ਕੋਲ ਜਾਇਦਾਦ ਕਿੰਨੇ ਨੂੰ। ਜੇ ਤਾਂ ਉਹ 5, 7, 10% ਤੱਕ, 10 ਗੁਣਾ ਵੀ ਵੱਧ ਗਈ ਤਾਂ ਵੀ ਕਹਾਂਗੇ ਠੀਕ ਹੈ। ਜੇ ਉਹ ਵੱਧ ਗਈ 100 ਗੁਣਾ, 200 ਗੁਣਾ, ਫਿਰ ਤਾਂ ਹੇਰਾਫੇਰੀ ਲੱਗਦੀ ਹੈ ਨਾ ਕਿਤੇ। ਫਿਰ ਉਹਨਾਂ ਨੂੰ ਕਿਵੇਂ ਮੰਨ ਲਾਂਗੇ ਅਸੀਂ? ਯਾਨੀ ਇਹ ਚਾਹੇ ਹੋਵੇ ਨਾ ਹੋਵੇ, ਪਰ ਲੋਕ ਉਸ ਪਾਸੇ ਨੂੰ ਸੋਚਣ ਲੱਗ ਗਏ। ਤੋ ਇਹ ਸਾਰੇ ਹਾਲਾਤ ਦੇ ਵਿੱਚ ਕਈ ਕਿਸਮ ਦੀਆਂ ਚੁਣੌਤੀਆਂ ਹੁਣ ਸੁਖਬੀਰ ਸਿੰਘ ਬਾਦਲ ਤੇ ਰਵਾਇਤੀ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੀ ਮਾਂ ਪਾਰਟੀ, ਜਿਹੜੀ ਪੰਥਕ ਪਾਰਟੀ ਕਹਾਉਂਦੀ ਸੀ, ਉਹਨਾਂ ਦੇ ਸਾਹਮਣੇ ਪਈਆਂ ਨੇ। ਹੁਣ ਇਕੱਲੇ ਇਹਨਾਂ ਤੇ ਨਹੀਂ, ਹੁਣ ਤਾਂ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਕਮੇਟੀ ਤੋਂ ਬਾਅਦ ਜਥੇਦਾਰਾਂ ਤੇ ਵੀ ਸਾਹਮਣੇ ਲੋਕ ਸਵਾਲ ਕਰ ਰਹੇ ਵੀ ਤੁਸੀਂ ਕਿੱਥੇ ਸੀ, ਤੁਸੀਂ ਕਿਉਂ ਚੁੱਪ ਰਹੇ, ਤੁਸੀਂ ਤਾਂ ਜਥੇਦਾਰ ਸੀ। ਸੋ ਸਿੱਖ ਸਿਆਸਤ ਨਵਾਂ ਮੋੜ ਲੈ ਰਹੀ ਹੈ, ਦੇਖੋ ਕਿਸ ਪਾਸੇ ਨੂੰ ਜਾਂਦੀ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।